ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਝ ਗੱਲਾਂ ਦੱਸਣ ਲੱਗੀ ਹਾਂ, ਜੇ ਚੰਗੀਆਂ ਲੱਗਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨੰਬਰ 1 ਤਾਂ ਇਹ ਆ ਵੀ ਜ਼ਿੰਦਗੀ ਦੇ ਵਿੱਚ ਕੁਝ ਭਾਵੇਂ ਸਿੱਖੋ ਨਾ ਸਿੱਖੋ, ਪਰ ਲੋਕਾਂ ਦੀ ਪਛਾਣ ਕਰਨੀ ਜ਼ਰੂਰ ਸਿੱਖੋ। ਜਿਹੋ ਜਿਹੇ ਹੁੰਦੇ ਆ ਨਾ ਲੋਕ, ਉਹੋ ਜਿਹੇ ਹੁੰਦੇ ਨਹੀਂ। ਜਿਹੜੇ ਲੋਕ ਸਮਝਦਾਰ ਹੁੰਦੇ, ਉਹ ਤਾਂ ਸਮਝ ਜਾਂਦੇ, ਜਿਹੜੇ ਨਹੀਂ ਸਮਝਦਾਰ ਹੁੰਦੇ ਨਾ, ਨਹੀਂ ਸਮਝਦੇ, ਉਹਨਾਂ ਨੂੰ ਤਾਂ ਫਿਰ ਵਕਤ ਹੀ ਸਿਖਾਉਂਦਾ। ਨੰਬਰ 2, ਦੋ ਤਰ੍ਹਾਂ ਦੇ ਲੋਕਾਂ ਨੂੰ ਕਦੇ ਨਾ ਭੁੱਲੋ। ਇੱਕ ਤਾਂ ਉਹ ਜਿਹੜੇ ਕਿ ਔਖ ਵੇਲੇ, ਮੁਸੀਬਤ ਵੇਲੇ ਬਿਨਾਂ ਬੁਲਾਏ ਤੁਹਾਡੇ ਨਾਲ ਖੜ੍ਹਦੇ ਆ। ਇੱਕ ਉਹ ਜਿਹੜੇ ਕਿ ਮੁਸੀਬਤ ਜਾਂ ਔਖ ਆਉਣ 'ਤੇ ਤੁਹਾਡਾ ਸਾਥ ਛੱਡ ਜਾਂਦੇ ਆ। ਨੰਬਰ 3, ਆਪਾਂ ਆਪਾਂ ਹੀ ਕਿਉਂ ਸੋਚਦੇ ਹਾਂ ਕਿ ਸਾਹਮਣੇ ਵਾਲੇ ਨੂੰ ਬੁਰਾ ਲੱਗੇਗਾ, ਅਤੇ ਸਾਹਮਣੇ ਵਾਲਾ ਕਿਉਂ ਨਹੀਂ ਸੋਚਦਾ ਕਿ ਆਪਾਂ ਨੂੰ ਬੁਰਾ ਲੱਗੇਗਾ? ਨੰਬਰ 4, ਗੁੱਸਾ ਅਤੇ ਤੂਫਾਨ ਇੱਕੋ ਜਿਹੀ ਸਮਾਨਤਾ ਰੱਖਦੇ ਆ। ਇਹ ਜਦੋਂ ਦੋਹੇ ਸ਼ਾਂਤ ਹੋ ਜਾਣ ਨਾ, ਉਸ ਤੋਂ ਬਾਅਦ ਪਤਾ ਲੱਗਦਾ ਵੀ ਨੁਕਸਾਨ ਕੀ ਹੋਇਆ। ਇਹ ਗੱਲਾਂ ਪੱਲੇ ਬੰਨ੍ਹ ਲਓ।